ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਿਹਾਰੀ ਦੀ ਮਾਤਰਾ ਲਰਨ ਕਰਾਂਗੇ। ਸਭ ਤੋਂ ਪਹਿਲਾਂ ਇਸ ਦਾ ਸਾਈਨ ਵੇਖੋ। ਇਹ ਵਾਲਾ ਇਸ ਦਾ ਸਾਈਨ ਹੈ, ਭਾਵ ਕਿ ਚਿੰਨ੍ਹ। ਕਿੱਥੇ ਲੱਗਦੀ ਹੈ? ਇਹ ਅੱਖਰ ਦੇ ਖੱਬੇ ਪਾਸੇ ਲੱਗਦੀ ਹੈ। ਇਹ ਅੱਖਰ ਤੋਂ ਪਹਿਲਾਂ ਲੱਗਦੀ ਹੈ। ਆਵਾਜ਼, ਇਸ ਦੀ ਆਵਾਜ਼ ਕਿਵੇਂ ਦੀ ਹੁੰਦੀ ਹੈ? ਸਿਹਾਰੀ ਨੂੰ ਜਦੋਂ ਅਸੀਂ ਅੱਖਰ ਦੇ ਨਾਲ ਲਗਾ ਦਿੰਦੇ ਹਾਂ ਤਾਂ ਅੱਖਰ ਨਾਲ ਈ ਦੀ ਆਵਾਜ਼ ਜੁੜ ਜਾਂਦੀ ਹੈ। ਇਸ ਦੀ ਆਵਾਜ਼ ਛੋਟੀ ਹੁੰਦੀ ਹੈ। ਜਦੋਂ ਅਸੀਂ ਸਿਹਾਰੀ ਦੀ ਮਾਤਰਾ ਕਿਸੇ ਵੀ ਅੱਖਰ ਦੇ ਨਾਲ ਲਗਾ ਦਿੰਦੇ ਹਾਂ, ਤਾਂ ਜਦੋਂ ਅਸੀਂ ਇਸ ਦਾ ਉਚਾਰਨ ਕਰਦੇ ਹਾਂ ਤਾਂ ਇਸ ਦਾ ਉਚਾਰਨ ਹੈ ਜਿਹੜਾ ਉਹ ਛੋਟਾ ਹੁੰਦਾ ਹੈ, ਲੌਂਗ ਨਹੀਂ ਹੁੰਦਾ, ਛੋਟਾ ਹੁੰਦਾ ਹੈ। ਇਸ ਨੂੰ ਲਘੂ ਸਵਰ ਵੀ ਕਿਹਾ ਜਾਂਦਾ ਹੈ। ਲਘੂ ਸਵਰ ਤੋਂ ਭਾਵ ਹੈ ਇਸ ਨੂੰ ਉਚਾਰਨ ਵੇਲੇ ਸਮਾਂ ਘੱਟ ਲੱਗਦਾ। ਜਦੋਂ ਅਸੀਂ ਕਿਸੇ ਅੱਖਰ ਦੇ ਨਾਲ ਸਿਹਾਰੀ ਦੀ ਮਾਤਰਾ ਨੂੰ ਵਰਤ ਲੈਂਦੇ ਹਾਂ ਜਾਂ ਲਗਾ ਦਿੰਦੇ ਹਾਂ, ਤਾਂ ਇਸ ਅੱਖਰ ਦਾ ਉਚਾਰਨ ਕਰਨ ਵੇਲੇ ਬਹੁਤ ਸਮਾਂ ਘੱਟ ਲੱਗਦਾ। ਫੋਰ ਐਗਜ਼ਾਮਪਲ ਦੇਖੋ, ਜਿਵੇਂ ਦੱਦੇ ਨੂੰ ਸਿਹਾਰੀ ਲੱਲਾ ਦਿਲ, ਹਾਹੇ ਨੂੰ ਸਿਹਾਰੀ ਰਾਰਾ ਨੰਨਾ ਹਿਰਨ, ਕੱਕੇ ਨੂੰ ਸਿਹਾਰੀ ਰਾਰਾ ਨੰਨਾ ਕਿਰਨ, ਨੰਨਾ ਹਾਹੇ ਨੂੰ ਸਿਹਾਰੀ ਰਾਰਾ ਨਹਿਰ ਆਦਿ। ਠੀਕ ਹੈ, ਇਹਨਾਂ ਨੂੰ ਉਚਾਰਨ ਵੇਲੇ ਸਮਾਂ ਘੱਟ ਲੱਗਿਆ। ਕਿਸੇ ਵੀ ਅੱਖਰ ਦੀ ਜਿਹੜੀ ਸਾਊਂਡ ਹੈ ਲੌਂਗ ਨਹੀਂ ਗਈ। ਇਸ ਦੀ ਵਰਤੋਂ ਊੜੇ ਅਤੇ ਆੜੇ ਨਾਲ ਨਹੀਂ ਹੁੰਦੀ। ਇਸ ਗੱਲ ਦਾ ਧਿਆਨ ਰੱਖਣਾ ਬੱਚੇ, ਇਸ ਦੀ ਵਰਤੋਂ ਊੜੇ ਅਤੇ ਆੜੇ ਨਾਲ ਨਹੀਂ ਹੁੰਦੀ। ਅਜੋਕੀ ਪੰਜਾਬੀ ਵਿੱਚ ਸ਼ਬਦ ਦੇ ਆਖਰੀ ਅੱਖਰ ਨਾਲ ਇਸ ਦੀ ਵਰਤੋਂ ਨਹੀਂ ਹੁੰਦੀ। ਕਦੇ ਤੁਸੀਂ ਵੇਖਿਆ ਹੋਣਾ, ਪੰਜਾਬੀ ਦੇ ਵਿੱਚ ਸਿਹਾਰੀ ਦੀ ਮਾਤਰਾ ਸ਼ਬਦ ਦੇ ਜਮਾਂ ਅਖੀਰ 'ਤੇ ਨਹੀਂ ਲੱਗੀ ਹੁੰਦੀ, ਬਿਲਕੁਲ ਅਖੀਰ ਦੇ ਵਿੱਚ ਨਹੀਂ ਲੱਗੀ ਹੁੰਦੀ। ਇਸ ਦੀ ਵਰਤੋਂ ਅੱਖਰ ਦੇ ਬਿਲਕੁਲ ਪਿੱਛੇ ਨਹੀਂ ਹੁੰਦੀ। ਹੁਣ ਅਸੀਂ ਸਿਹਾਰੀ ਦੀ ਮਾਤਰਾ ਨੂੰ ਵਰਤ ਕੇ ਸ਼ਬਦ ਬਣਾਏ ਗਏ ਪੜ੍ਹਾਂਗੇ। ਦੱਦੇ ਨੂੰ ਸਿਹਾਰੀ ਨੰਨਾ ਦਿਨ, ਮੰਮੇ ਨੂੰ ਸਿਹਾਰੀ ਰਾਰਾ ਚੱਚਾ ਮਿਰਚ, ਕੱਕੇ ਨੂੰ ਸਿਹਾਰੀ ਸੱਸੇ ਨੂੰ ਕੰਨਾ ਨੰਨਾ ਕਿਸਾਨ, ਕੱਕੇ ਨੂੰ ਸਿਹਾਰੀ ਸੱਸੇ ਨੂੰ ਕੰਨਾ ਨੰਨਾ ਕਿਸਾਨ, ਸੱਸਾ ਸੱਸੇ ਦੇ ਪੈਰ 'ਚ ਬਿੰਦੀ, ਹਾਹੇ ਨੂੰ ਸਿਹਾਰੀ ਰਾਰਾ ਸ਼ਹਿਰ, ਈੜੀ ਨੂੰ ਸਿਹਾਰੀ ਨੰਨਾ ਸੱਸੇ ਨੂੰ ਕੰਨਾ ਨੰਨਾ ਇਨਸਾਨ, ਫੱਫੇ ਨੂੰ ਸਿਹਾਰੀ ਪੈਰ 'ਚ ਬਿੰਦੀ ਲੱਲਾ ਮੰਮਾ ਫਿਲਮ, ਮੰਮਾ ਹਾਹੇ ਨੂੰ ਸਿਹਾਰੀ ਕੱਕਾ ਮਹਿਕ, ਸੱਸੇ ਨੂੰ ਸਿਹਾਰੀ ਤੱਤੇ ਨੂੰ ਕੰਨਾ ਰਾਰਾ ਸਿਤਾਰ, ਸੱਸਾ ਸੱਸੇ ਦੇ ਪੈਰ 'ਚ ਬਿੰਦੀ ਹਾਹੇ ਨੂੰ ਸਿਹਾਰੀ ਦੱਦਾ ਸ਼ਹਿਦ, ਚੱਚੇ ਨੂੰ ਸਿਹਾਰੀ ਮੰਮਾ, ਟੈਂਕੇ ਨੂੰ ਕੰਨਾ ਚਿਮਟਾ। ਧੰਨਵਾਦ। ਉਮੀਦ ਕਰਦੀ ਹਾਂ ਕਿ ਤੁਹਾਨੂੰ ਸਿਹਾਰੀ ਦੀ ਮਾਤਰਾ ਬਾਰੇ ਜਾਣਕਾਰੀ ਹੋ ਗਈ ਹੋਵੇਗੀ। ਜੇਕਰ ਤੁਸੀਂ ਸਿਹਾਰੀ ਦੀ ਮਾਤਰਾ ਨੂੰ ਜਾਣ ਲਿਆ ਹੈ ਕਿ ਕਿੱਥੇ ਇਸ ਦੀ ਵਰਤੋਂ ਕੀਤੀ ਜਾਂਦੀ ਹੈ, ਜਦੋਂ ਅਸੀਂ ਇਸ ਦੀ ਵਰਤੋਂ ਕਰਦੇ ਹਾਂ ਤਾਂ ਕਿੱਦਾਂ ਦੀ ਆਵਾਜ਼ ਨਿਕਲਦੀ ਹੈ, ਜੇਕਰ ਤੁਹਾਨੂੰ ਪਤਾ ਲੱਗ ਗਿਆ ਹੈ, ਤੁਹਾਨੂੰ ਸਮਝ ਲੱਗ ਗਈ ਹੈ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। Thank you.